ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 21 ਕੁੰਡੇ ਪਾਏ ਆ ਜੀ। ਤੇ ਅੱਗੇ ਆਪਾਂ ਦੱਸਦੇ ਹਾਂ ਤੁਹਾਨੂੰ ਡਿਜ਼ਾਈਨ ਕਿਵੇਂ ਬਣੂਗਾ। ਇਹ 6-6 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ, ਦੋ ਰੰਗ 'ਚ ਬਣਾਵਾਂਗੇ ਆਪਾਂ। ਤੁਸੀਂ ਇੱਕ ਰੰਗ 'ਚ ਵੀ ਬਣਾ ਸਕਦੇ ਹੋ ਤੇ ਆਪਾਂ ਇਹਨੂੰ ਦੋ ਰੰਗ 'ਚ ਬਣਾਵਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾਏ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਆ, ਇਹਨਾਂ ਦਾ ਦੋਵਾਂ ਦਾ ਇੱਕ ਬਣਾ ਦਾਂਗੇ। ਇੱਧਰੋਂ ਫੇਰ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਅੱਗੇ ਆਪਾਂ ਦੋ ਕੁੰਡੇ ਫਿਰ ਸਿੱਧੇ ਬਣਾਵਾਂਗੇ। ਇੱਥੇ ਵਲ ਪਾ ਕੇ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ ਫਿਰ ਤੋਂ। ਤੇ ਆਪਾਂ ਹੁਣ ਗਿਣਦੇ ਹਾਂ ਆਪਣਾ ਕਿੰਨੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਅੱਗੇ ਤਾਂ ਮੈਂ ਕਹਿਤਾ ਸੀਗਾ 6 ਕੁੰਡਿਆਂ ਦਾ, ਪਰ ਜ਼ਿਆਦਾ ਹੈ ਜੀ। 2, 4, 6, 8, 10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। 2, 4, 6, 8, 10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਅੱਗੇ ਫਿਰ ਆਪਾਂ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਆਪਾਂ ਦੋਨੇ ਪਾਸੇ ਵਲ ਪਾਇਆ, ਇੱਧਰਲਾ ਵਲ ਇੱਧਰ ਨਾਲ ਰਹਿ ਗਿਆ, ਇੱਧਰ ਵਾਲਾ ਇਹਦੇ ਨਾਲ ਰਹਿ ਗਿਆ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਇੱਧਰਲੇ ਪਾਸਿਓਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਥੇ ਆਪਾਂ ਵਲ ਪਾ ਕੇ ਅਗਲਾ ਕੁੰਡਾ ਸਿੱਧਾ ਤੇ ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਦਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ।
ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਇੱਥੇ ਆਪਾਂ ਕੁੰਡੇ ਸੇਮ ਪੂਰੀ ਸਿਲਾਈ 'ਚ ਇਸੇ ਤਰ੍ਹਾਂ ਹੀ ਬਣਾਉਣੇ, ਇੱਕ ਤਾਰਨਾ, ਇੱਕ ਆਪਾਂ ਸਿੱਧਾ ਕੁੰਡਾ ਬਣਾ ਲੈਣਾ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਪਹਿਲਾਂ ਆਪਾਂ ਜਿਹੜਾ ਵਧਾਇਆ ਸੀ ਕੁੰਡਾ, ਇਹ ਆਪਾਂ ਸਿੱਧਾ ਬਣਾ ਲਿਆ। ਹੁਣ ਇੱਕ ਅਗਲਾ ਬਣਾ ਲਿਆ। ਇੱਥੇ ਆਪਾਂ ਦੋ ਕੁੰਡੇ ਘਟਾਏ ਆ, ਇੱਥੇ ਇੱਧਰੋਂ ਘਟਾਇਆ, ਇੱਧਰੋਂ। ਹੁਣ ਆਹ ਕੁੰਡਾ ਲਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਇੱਧਰਲੇ ਪਾਸੋਂ ਫੇਰ ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਿਆਂਗੇ। ਦੋ ਕੁੰਡੇ ਸਿੱਧੇ ਬਣਾਵਾਂਗੇ। ਆਹ ਦੇਖੋ ਜੀ, ਇੱਧਰੋਂ ਵੀ ਆ ਜਿਹੜਾ ਵਧਿਆ ਹੋਇਆ ਕੁੰਡਾ ਸੀ, ਇਹ ਸਿੱਧਾ ਬਣਾ ਲਾਂਗੇ। ਇੱਥੇ ਵਲ ਪਾ ਕੇ ਆਪਾਂ ਫਿਰ ਕੁੰਡਾ ਵਧਾ ਲਾਂਗੇ। ਆਹ ਲਓ ਜੀ, ਆਪਾਂ ਤਿੰਨ ਤਿੰਨ ਆਹ ਗਲੀਆਂ ਬਣਾ ਲਈਆਂ। ਆਪਾਂ ਤੁਹਾਨੂੰ ਦੋ ਡਿਜ਼ਾਈਨ ਪਾ ਕੇ ਦੱਸੇ ਸੀ, ਤੀਜਾ ਡਿਜ਼ਾਈਨ ਮੈਂ ਪਾ ਲਿਆ। ਇੱਕ ਸੇਮ ਹੀ ਪਾਉਣਾ, ਇਸ ਤਰ੍ਹਾਂ ਆਪਾਂ ਪਾ ਕੇ ਕੰਪਲੀਟ ਕਰ ਲਿਆ। ਤੇ ਹੁਣ ਆਪਾਂ ਬਣਾਉਣੇ ਆ ਅੱਗੇ ਡਿਜ਼ਾਈਨ। ਇਹਦੇ ਵਾਸਤੇ ਆਪਾਂ ਧਾਗਾ ਅੱਗੇ ਕਰਾਂਗੇ ਤੇ ਪੂਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਸਿੱਧੇ ਪਾਸੇ ਤੋਂ। ਸਿੱਧੇ ਪਾਸੇ ਆਪਾਂ ਉਲਟੀ ਸਿਲਾਈ ਬਣਾਵਾਂਗੇ ਇਹ। ਉਲਟੇ ਪਾਸੇ ਆਪਾਂ ਸਿਲਾਈ ਇਹ ਉਲਟੀ ਬਣਾਵਾਂਗੇ।
ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ। ਇੱਥੇ ਆਪਾਂ ਦੂਜਾ ਰੰਗ ਲਾਵਾਂਗੇ ਜੀ, ਆਪਣਾ ਦੂਜਾ ਕਲਰ ਹੈ ਜਿਹੜਾ ਉਹ ਲਾਵਾਂਗੇ। ਇੱਕ ਕੁੰਡਾ ਆਪਾਂ ਆਹ ਵੀ ਬਣਾ ਲਿਆ, ਅਗਲਾ ਕੁੰਡਾ ਆਪਾਂ ਤਾਰ ਲਾਂਗੇ। ਇਸ ਕੁੰਡੇ 'ਤੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਅਗਲਾ ਕੁੰਡਾ ਫਿਰ ਆਪਾਂ ਤਾਰ ਲਵਾਂਗੇ। ਇੱਕ ਕੁੰਡਾ ਆਪਾਂ ਤਾਰ ਲਵਾਂਗੇ, ਇੱਕ ਕੁੰਡੇ 'ਤੇ ਆਪਾਂ ਤਿੰਨ ਕੁੰਡੇ ਬਣਾ ਲਾਂਗੇ ਜੀ। ਉਹ ਜਿਹੜੇ ਤਿੰਨ ਕੁੰਡੇ ਬਣਾਉਣੇ ਆ ਉਹ ਆਪਾਂ ਨੂੰ ਪਤਾ ਹੀ ਹੈ ਸਭ ਨੂੰ ਕਿ ਆਪਾਂ ਕਿਸ ਤਰ੍ਹਾਂ ਬਣਾਉਣੇ ਆ, ਅਤੇ ਆਪਾਂ ਉਸ ਤਰ੍ਹਾਂ ਬਣਾ ਲੈਣੇ ਆ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ। ਹੁਣ ਆ ਜਾਂਦੇ ਆਪਾਂ ਉਲਟੀ ਸਾਈਡ। ਉਲਟੀ ਸਾਈਡ ਆਪਾਂ ਆਹ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਕੁੰਡਾ ਆਪਾਂ ਫਿਰ ਤਾਰ ਲੈਣਾ ਜਿਹੜਾ ਬਣਾਇਆ, ਹਾਂ ਜਿਹੜਾ ਆਪਾਂ ਪਹਿਲਾਂ ਤਾਰਿਆ ਸੀ ਇਹਨੂੰ ਆਪਾਂ ਫਿਰ ਤਾਰ ਲੈਣਾ। ਜਿਹੜੇ ਆਹ ਵਾਲੇ ਤਿੰਨ ਕੁੰਡੇ ਆ ਇਹਨਾਂ ਦਾ ਆਪਾਂ ਤਿੰਨਾਂ ਦਾ ਇੱਕ ਕਰ ਦੇਣਾ। ਆਹ ਧਿਆਨ ਨਾਲ ਦੇਖ ਲਿਓ ਜੀ, ਉਲਟੀ ਸਾਈਡ ਧਾਗਾ ਆਪਣਾ ਇੱਧਰ ਸਿੱਧੇ ਪਾਸੇ ਆ ਅਤੇ ਆਪਾਂ ਕੁੰਡਾ ਫਿਰ ਤਾਰ ਲਿਆ। ਅਤੇ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ ਇਹਨਾਂ ਦਾ ਆਪਾਂ ਤਿੰਨਾਂ ਦਾ ਹੁਣ ਇੱਕ ਕਰ ਦੇਣਾ।
ਆਹ ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਇਸ ਰੰਗ ਦੀਆਂ ਆਪਣੀਆਂ ਦੋ ਹੀ ਸਿਲਾਈਆਂ ਪੈਣੀਆਂ ਜੀ। ਹੁਣ ਆਪਾਂ ਆਪਣਾ ਆਹੀ ਕਲਰ ਲਾਵਾਂਗੇ। ਇਹਦੇ ਨਾਲ ਆਪਾਂ ਪੂਰੀ ਸਿਲਾਈ ਇਹ ਸਿੱਧੀ ਬਣਾ ਲਾਂਗੇ। ਆਹ ਲਓ ਜੀ, ਆਪਾਂ ਬਣਾ ਲਿਆ ਡਿਜ਼ਾਈਨ। ਇੱਥੇ ਆਪਾਂ ਚਾਰ ਸਿਲਾਈਆਂ ਇਹਦੇ ਵਿੱਚ ਉਲਟੀਆਂ ਉਲਟੀਆਂ ਪਾਉਣੀਆਂ ਹੁੰਦੀਆਂ, ਤਾਂ ਆਪਾਂ ਵਿੱਚ ਆਹ ਵਾਲਾ ਪਾ ਲਿਆ। ਇਹਦੇ ਨਾਲ ਥੋੜ੍ਹੀ ਜਿਹੀ ਹੋਰ ਲੁੱਕ ਬਦਲ ਜਾਂਦੀ ਹੈ। ਜੇ ਆਪਾਂ ਬੱਚਿਆਂ ਵਾਸਤੇ ਬਣਾ ਰਹੇ ਹਾਂ ਤਾਂ ਇਸ ਤਰ੍ਹਾਂ ਆਪਾਂ ਰੰਗ ਪਾ ਸਕਦੇ ਹਾਂ, ਅਤੇ ਜੇ ਵੱਡਿਆਂ ਵਾਸਤੇ ਵੀ ਪਾ ਰਹੇ ਹਾਂ, ਬਣਾ ਰਹੇ ਹਾਂ, ਤਾਂ ਵੀ ਆਹ ਆਪਾਂ ਇੱਕ ਰੰਗ ਦਾ ਹੀ ਬਣਾ ਸਕਦੇ, ਤਾਂ ਵੀ ਬਹੁਤ ਸੋਹਣਾ ਬਣਦਾ ਜੀ। ਦੇਖੋ ਕਿੰਨਾ ਸੋਹਣਾ ਲੱਗਿਆ। ਅਤੇ ਆਹ ਆਪਾਂ ਬਣਾਇਆ ਜੀ ਇਸ ਰੰਗ 'ਚ। ਆਹ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਅਤੇ ਚਲੋ ਜੀ, ਆਹ ਆਪਾਂ ਤਿੰਨ ਤਿੰਨ ਆਹ ਬਣਾਉਣੀਆਂ ਹੈਗੀਆਂ, ਅਤੇ ਉੱਪਰ 4 6 ਸਿਲਾਈਆਂ ਆਹ ਨਿਕਲਦੀਆਂ ਜੀ। ਸਿਲਾਈਆਂ ਨਹੀਂ ਮੈਂ ਗਿਣੀਆਂ। ਅਤੇ ਇਸ ਤਰ੍ਹਾਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਇਨ ਪਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਦਾ ਡਿਜ਼ਾਇਨ ਬਣ ਕੇ ਤਿਆਰ ਹੋ ਜਾਊਗਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਇੱਥੇ ਮੈਂ ਉੱਪਰ ਉਲਟੀ ਸਿਲਾਈ ਇੱਕ ਪਾਉਣੀ ਭੁੱਲ ਗਈ ਸੀਗੀ, ਅਤੇ ਆਹ ਉੱਪਰ ਦੇਖ ਸਕਦੇ ਹੋ ਤੁਸੀਂ, ਉੱਪਰ ਆਪਾਂ ਦੋਨਾਂ ਗੇੜਿਆਂ 'ਚ ਹੀ ਪਾਈਆਂ ਹੋਈਆਂ।
ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਵੱਧ ਤੋਂ ਵੱਧ ਦੇਖਿਓ ਜੀ। ਤੇ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ, ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ।